ਕੀ ਕਰਨ ਦੇ?
ਕੁਛ ਨਹੀਂ ਕਰਨਾ ਕੀ।
ਪਿੰਦਰ, ਮੇਰੀ ਗੱਲ ਸੁਣੋ।
ਦੱਸੋ।
ਦੀਦੀ ਨਾ ਚੰਗਾ ਨਹੀਂ ਬੋਲੇ ਮੇਰੇ ਨਾਲ।
ਕੀ ਕਹਿਤਾ ਤੈਨੂੰ?
ਮੈਂ ਸਗੋਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ, ਹਾਲ ਚਾਲ ਪੁੱਛਿਆ ਤੇ ਅੱਗੋਂ ਬੜੇ ਔਖੇ ਜਿਹੇ ਬੋਲੇ।
ਤੇਰੀ ਜਿੱਦਾਂ ਮੰਮੀ ਤੇਰੀ ਨੇ ਕੀਤਾ ਉਦਾਂ ਤਾਂ ਨਹੀਂ ਬੋਲੇ ਹੋਣੇ।
ਏਦਾਂ ਯਾਰ, ਉਹਦੀ ਮੈਂ ਤੁਹਾਡੇ ਤੋਂ ਕਿੰਨੀ ਵਾਰ ਮਾਫੀ ਮੰਗ ਚੁੱਕੀ ਆ ਕਿ ਮੈਂ ਮੰਨਦੀ ਉਹਨਾਂ ਦੀ ਗਲਤੀ ਆ, ਫਿਰ ਉਹਨਾਂ 'ਚ ਤੇ ਇਹਨਾਂ 'ਚ ਫਿਰ ਕੀ ਫਰਕ ਰਹਿ ਗਿਆ? ਫਿਰ ਸਾਰੇ ਇੱਕੋ ਜਿਹੇ ਹੋ ਗਏ ਆ।
ਪਰ ਮੈਂ ਦੱਸ ਕੀ ਕਰਾਂ?
ਪਰ ਇਦਾਂ ਤਾਂ ਨਹੀਂ ਨਾ ਕਰਨਾ ਚਾਹੀਦਾ। ਜੇ ਮੈਂ ਇਹਨਾਂ ਨੂੰ ਨਹੀਂ ਚੰਗੀ ਲੱਗਦੀ ਤੇ ਮੈਨੂੰ ਉਦਾਂ ਹੀ ਕਹਿਣ ਵੀ ਨਾ ਕਵਾ, ਮੈਂ ਆਪੇ ਨਾ ਕਵਾਵਾਂ ਇਹਨਾਂ ਨੂੰ।
ਇਹ ਵੀ ਹੋ ਸਕਦਾ ਨਾ ਅਗਲੇ ਨੂੰ ਆਪਣੀ ਪਰੇਸ਼ਾਨੀ ਹੋਵੇ ਘਰ ਦੀ ਤੇ ਨਾ ਚੰਗੀ ਤਰ੍ਹਾਂ ਬੋਲੇ ਹੋਣ।
ਜੇ ਘਰ ਦੀ ਕੋਈ ਪਰੇਸ਼ਾਨੀ ਆ ਤਾਂ ਉਹਨੂੰ ਬੰਦਾ ਘਰ ਤੱਕ ਸੀਮਤ ਰੱਖਦਾ ਵਾ, ਇਹ ਥੋੜੀ ਵੀ ਕਿਸੇ ਨੂੰ ਵੀ ਸੁਣਾਉਂਦਾ ਵਾ ਵੀ ਹਾਂ ਮੈਂ ਦੁਖੀ ਆ ਤੇ ਮੈਂ ਤੇਰੇ ਨਾਲ ਵੀ ਔਖੇ ਬੋਲਣਾ ਵਾ। ਸਗੋਂ ਅਗਲੇ ਨੂੰ ਜ਼ਾਹਿਰ ਹੀ ਨਹੀਂ ਹੋਣ ਦਿੰਦਾ। ਹੁਣ ਸਾਡੇ ਵਿੱਚ ਵੀ ਤੇ ਗੱਲ ਹੋ ਹੀ ਜਾਂਦੀ ਆ, ਅਸੀਂ ਕਿਸੇ ਨੂੰ ਮਹਿਸੂਸ ਹੋਣ ਦਿੰਨੇ ਆ?
ਉਹ ਕੀ ਪਤਾ ਕੀ ਗੱਲ ਹੋਈ ਐ। ਜੇ ਕਵਾਉਣਾ ਠੀਕ ਆ, ਨਹੀਂ ਕਵਾਉਣਾ ਤੇ ਨਾ ਕਵਾ ਤੂੰ ਵੀ।
ਯਾਰ, ਮੈਂ ਤੇ ਕਹਿਣ ਹੀ ਨਹੀਂ ਡਈ ਵੀ ਮੈਂ ਨਹੀਂ ਕਵਾਉਣਾ ਹੈਗਾ, ਮੈਂ ਸਿਰਫ ਹਾਲ ਹੀ ਪੁੱਛਿਆ, ਅੱਗੋਂ ਮੈਨੂੰ ਪੈ ਹੀ ਗਏ। ਏਦਾਂ ਵੀ ਕੋਈ ਬੋਲਦਾ ਵਾ? ਤੇ ਜੇ ਫੇਰ ਨਾ ਘਰ ਆਇਆਂ ਨੂੰ ਕਵਾਓ, ਫੇਰ ਮੁੜ ਕੇ ਮੂੰਹ ਮੋਟੇ ਹੋ ਜਾਣੇ ਵੀ ਬੁਲਾਇਆ ਨਹੀਂ ਹੈਗਾ।
ਤੂੰ ਜਿੱਥੋਂ ਤੱਕ ਸੀਮਤ ਰਹਿਣਾ ਨਾ ਉੱਥੋਂ ਤੱਕ ਹੀ ਰਹਿ। ਜੇ ਕਵਾਉਣਾ ਠੀਕ ਆ, ਸਤਿ ਸ਼੍ਰੀ ਅਕਾਲ ਬੁਲਾਤੀ, ਜੇ ਅਗਲਾ ਨਹੀਂ ਬੁਲਾਉਂਦਾ ਤਾਂ ਕੋਈ ਗੱਲ ਨਹੀਂ, ਚੁੱਪ ਕਰਕੇ ਤੇ ਆ ਗਏ।
ਠੀਕ ਹੈ, ਚਲੋ। ਠੀਕ ਹੈ, ਤੁਸੀਂ ਵੀ ਉਹਨਾਂ ਵੱਲ ਦੀ ਗੱਲ ਕਰਨੀ ਆ, ਤੁਹਾਨੂੰ ਦੱਸਣ ਦਾ ਵੀ ਨਹੀਂ ਕੋਈ ਫਾਇਦਾ ਹੈਗਾ।
ਉਹ ਗੱਲ ਕਰਨ ਦੀ ਨਹੀਂ ਹੈਗੀ, ਹੁਣ ਜਾ ਕੇ ਲੜਾਂ?
ਮੈਂ ਸਿਰਫ ਉਹਦਾ ਤੁਹਾਡੇ ਨਾਲ ਗੱਲ ਕਰਨ ਆਈ ਸੀ, ਮੈਂ ਇਹ ਨਹੀਂ ਕਿਹਾ ਵੀ ਜਾ ਕੇ ਉਹਨਾਂ ਨਾਲ ਲੜੋ।
ਤੇ ਮੈਂ ਵੀ ਤੈਨੂੰ ਕੋਈ ਸੁਝਾਅ ਸਹੀ ਦਿੱਤਾ ਵਾ ਵੀ ਤੂੰ ਨਾ ਕਵਾ।
ਚਲੋ। ਕੋਈ ਨਹੀਂ, ਠੀਕ, ਨਹੀਂ ਕਵਾਉਂਦੀ।
ਫਿਰ ਇਦਾਂ ਦੇ ਜਾ ਕੇ ਮੈਂ ਵੀ ਲੜਾਂਗਾ।
ਮੁੜ ਕੇ ਫਿਰ ਕੱਲ ਨੂੰ ਨਾ ਮੈਨੂੰ ਕਿਹੋ।
ਨਹੀਂ ਕਹਿੰਦਾ। ਪਤਾ ਨਹੀਂ ਉਹ ਕੋਈ ਗੱਲ ਹੋਈ ਆ ਕਿ ਨਹੀਂ, ਤੇ ਆਣ ਕੇ ਡਹਿ ਪਈ ਸ਼ਿਕਾਇਤਾਂ ਲਾਉਣ। ਹੁਣ ਇਹਦੇ ਮਗਰ ਲੱਗ ਕੇ ਉਹਦੇ ਨਾਲ ਜਾ ਕੇ ਲੜਾਂਗਾ ਮੈਂ ਭਲਾ?
ਹੁਣ ਨਾ ਸਮਝ ਜੀ ਨਹੀਂ ਆਉਂਦੀ ਕੁਛ ਵੀ ਕਰਾਂ ਤੇ ਕਰਾਂ ਕੀ। ਕੋਈ ਨਹੀਂ ਜੀਵਨ, ਸਕੀਮ ਤੇ ਤੈਨੂੰ ਹੁਣ ਕੋਈ ਨਾ ਕੋਈ ਲਾਉਣੀ ਪੈਣੀ ਆ। ਜਿੰਨਾ ਚਿਰ ਮੈਂ ਸਕੀਮ ਨਾ ਨਾ ਖੇਡੀ ਕੋਈ, ਓਨਾ ਚਿਰ ਇਹਦੀ ਸੱਸ ਨੂੰ ਅਕਲ ਨਹੀਂ ਆਉਣੀ। ਉਹਦੀ ਅਕਲ ਟਿਕਾਣੇ ਤੇ ਮੈਂ ਲੈ ਕੇ ਆਉਣੀ ਆ। ਏਦਾਂ ਕਰਦੀ ਆ, ਕੋਈ ਪੱਜ ਮਾਰਨੀ ਆ। ਚੱਲ ਭਤੀਜੇ ਮੇਰੇ ਦਾ ਵਿਆਹ ਤੇ ਅਜੇ ਦੂਰ ਵਾ ਥੋੜਾ ਜਿਹਾ, ਪਰ ਕਹਿਣ 'ਚ ਕੀ ਹਰਜ ਵਾ ਵੀ ਵਿਆਹ ਆ ਗਿਆ ਵਾ, ਹੁਣ ਪੱਜ ਨਾ ਲਿਆਉਣਾ ਪੈਣਾ ਵਾ। ਏਦਾਂ ਕਰਾਂ, ਪਹਿਲਾਂ ਲਾਵਾਂ ਪਿੰਦਰ ਨੂੰ ਫੋਨ, ਵੀ ਤੂੰ ਇਹਨੂੰ ਛੱਡ ਕੇ ਜਾ, ਭਲਾ ਕੀ ਕਹਿੰਦਾ ਵਾ, ਕਿਹੜੇ ਮੂੰਹ ਬੋਲਦਾ ਵਾ, ਫੇਰ ਮੈਨੂੰ ਪਤਾ ਲੱਗੂ। ਨਾ ਨਾ ਛੱਡਣ ਆਊਗਾ ਤੇ ਕੋਈ ਨਾ, ਮੈਂ ਆਪੇ ਲੈ ਕੇ ਆਊਂ ਆਪਣੀ ਧੀ ਨੂੰ, ਫੇਰ ਇਹਨੂੰ ਲੋ ਲੱਗਣੀ ਆ। ਕੋਈ ਗੱਲ ਨਹੀਂ, ਇੱਕ ਵਾਰੀ ਨਵ ਇੱਥੇ ਆ ਗਈ ਨਾ, ਮੁੜ ਕੇ ਨਹੀਂ ਮੈਂ ਵੜਨ ਦਿੰਦੀ ਉੱਥੇ। ਆਪੇ ਜਵਾਬ ਦਊਗੀ ਨਾ ਲੋਕਾਂ ਨੂੰ ਵੀ ਕਿੱਥੇ ਗਈ ਤੁਹਾਡੀ ਨਹੁੰ, ਫੇਰ ਪਤਾ ਲੱਗੂ ਕਿਹੜੇ ਭਾਅ ਵਿਕਦੀ ਆ। ਹੁਣ ਤੇ ਬੜੀ ਜ਼ੁਬਾਨ ਛੱਡੀ ਆ ਨਾ, ਕਿਤੇ ਇੱਕ ਵਾਰੀ ਨਹੀਂ ਸੋਚਿਆ ਆਪਣੀ ਕੁੜਮਣੀ ਨਾਲ ਕਿੱਦਾਂ ਬੋਲਣ ਡਈ ਆ ਮੈਂ। ਚੱਲ ਜੀਵਨ, ਫੋਨ ਤੇ ਕਰ, ਭਲਾ ਕਹਿੰਦਾ ਕੀ ਆ, ਬੋਲਦਾ ਵਾ ਚੱਜ ਨਾਲ ਕਿ ਜਾਂ ਮਾਂ ਦੀ ਬੋਲੀ ਬੋਲਦਾ ਇਹ ਵੀ, ਫੇਰ ਹੀ ਪਤਾ ਲੱਗਣਾ ਵਾ ਕੁਛ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਕੀ ਹਾਲ ਆ ਪੁੱਤ?
ਹਾਂਜੀ, ਵਧੀਆ ਜੀ।
ਅੱਛਾ ਅੱਛਾ, ਤੇ ਕੀ ਹਾਲ ਆ ਸਾਰਿਆਂ ਦਾ?
ਹਾਂਜੀ, ਠੀਕ ਜੀ।
ਅੱਛਾ ਅੱਛਾ, ਤੇ ਪੁੱਤ ਮੇਰੀ ਗੱਲ ਸੁਣ।
ਮੈਂ ਨਾ ਕਰਵਾਉਣਾ ਤੁਹਾਡੀ ਨਵਦੀਪ ਦੇ ਨਾਲ।
ਨਹੀਂ ਨਹੀਂ, ਮੈਂ ਤੇਰੇ ਨਾਲ ਹੀ ਗੱਲ ਕਰਨੀ ਆ।
ਹਾਂਜੀ, ਦੱਸੋ।
ਉਹ ਨਾ ਨਵਦੀਪ ਦੇ ਮਾਮੇ ਦੇ ਮੁੰਡੇ ਦਾ ਵਿਆਹ ਆ ਗਿਆ ਵਾ।
ਅੱਛਾ।
ਤੇ ਮੇਰਾ ਇਰਾਦਾ ਵਾ ਵੀ ਤੂੰ ਛੱਡ ਜਾਂਦਾ ਉਹਨੂੰ, ਫਿਰ ਕੱਪੜੇ ਕੁੱਪੜੇ ਬਣਾਉਣੇ ਆਪਾਂ ਮਰਜ਼ੀ ਨਾਲ।
ਮੰਮੀ ਜੀ, ਮੈਂ ਤੇ ਨਹੀਂ ਜੀ ਆਉਣਾ। ਏਦਾਂ ਹੈ ਵੀ ਜੇ ਤੁਸੀਂ ਇਹਨੂੰ ਖੜਨਾ ਤੇ ਲੈ ਕੇ ਜਾ ਸਕਦੇ ਹੋ, ਮੈਨੂੰ ਨੀ ਰੋਕਦਾ।
ਲੈ ਦੱਸ, ਇਹ ਕਿੱਦਾਂ ਦੀ ਗੱਲ ਹੋ ਗਈ? ਲੈ ਜੇ ਮੈਂ ਤੈਨੂੰ ਉਦਣ ਕੁਛ ਕਿਹਾ ਵਾ ਤੇ ਮਾਂ ਨੀ ਝਿੜਕਦੀ, ਤੇ ਫਿਰ ਤੇ ਇਹਦਾ ਮਤਲਬ ਮੈਨੂੰ ਮਾਂ ਨੀ ਸਮਝਦਾ ਆਪਣੀ।
ਚਲੋ, ਮੈਂ ਉਹ ਵਾਲੀਆਂ ਗੱਲਾਂ ਨਹੀਂ ਛੇੜਨਾ ਚਾਹੁੰਦਾ। ਤੇ ਇਹ ਹੈ ਕਿ ਜੇ ਤੁਸੀਂ ਇਹਨੂੰ ਖੜਨਾ ਤੇ ਲੈ ਜਾਓ, ਤੇ ਬਾਕੀ ਅਸੀਂ ਤੇ ਨਹੀਂ ਆਉਣਾ ਹੈਗਾ।
ਚੱਲ ਕੋਈ ਨਹੀਂ, ਨਹੀਂ ਆਉਣਾ ਤੇ ਲੈ ਜਾਊਂਗੀ ਮੈਂ ਆਪੇ। ਇਹਨੂੰ ਤੇ ਮੈਂ ਖੜਨਾ ਹੀ ਖੜਨਾ ਵਾ, ਹੁਣ ਵਿਆਹ ਜੋ ਆ ਗਿਆ ਹੋਇਆ ਫਿਰ।
ਚਲੋ ਠੀਕ ਹੈ।
ਆਹੋ, ਚੱਲ ਠੀਕ ਆ, ਚੰਗਾ।
ਤੇ ਆਉਣਾ ਕਦੋਂ ਜੀ?
ਕੋਈ ਨਹੀਂ, ਮੈਂ ਦੱਸ ਦੂੰਗੀ, ਕਰ ਦੂੰਗੀ ਫੋਨ ਜਦੋਂ ਆਉਣਾ ਹੋਊਗਾ। ਅੱਵਲ ਤੇ ਅੱਜ ਮੈਂ ਸ਼ਾਮ ਤੱਕ ਹੀ ਆ ਜਾਂ ਭਾਵੇਂ, ਮੇਰਾ ਕੀ ਪਤਾ ਵਾ।
ਚਲੋ ਕੋਈ ਨਹੀਂ, ਆ ਜਾਓ।
ਚੱਲ ਠੀਕ ਆ ਫਿਰ, ਚੰਗਾ ਪੁੱਤ।
ਠੀਕ ਹੈ।
ਓਕੇ। ਵੇਖਾਂ ਆਕੜ ਵੇਖ ਇਹਦੀ ਮਾਂ ਵਰਗੇ ਦੀ, ਸੱਤਾਂ ਕੋੜਿਆਂ ਜਿੰਨੀ, ਕਿੱਦਾਂ ਗਾੜੀਓਂ ਟਕੇ ਟਕੇ ਦੇ ਜਵਾਬ ਦਿੱਤੇ ਆ। ਮੈਂ ਨਹੀਂ ਆ ਸਕਦਾ ਮੰਮੀ ਜੀ। ਨਾ ਆਇਆ, ਨਹੀਂ ਆਉਣਾ ਤੇ ਮੈਂ ਲਿਆ ਕੇ ਵੀ ਤੈਨੂੰ ਕੀ ਕਰਨਾ। ਪਰ ਨਾ ਇਹ ਰਿਸ਼ਤਾ ਹੁਣ ਬਹੁਤਾ ਚਿਰ ਟਿਕਣਾ ਨਹੀਂਗਾ। ਜਿੱਥੋਂ ਤੱਕ ਮੈਂ ਜਾਣਨੀ ਆ ਨਾ, ਇਹ ਹੁਣ ਐਂਡ he and ਵਾ ਰਿਸ਼ਤੇ ਦਾ। ਏਦਾਂ ਕਰਾਂ, ਆਪਣੀ ਧੀ ਤੇ ਲਿਆਵਾਂ ਇੱਥੇ, ਫੇਰ ਵੇਖਾਂਗੇ ਕੀ ਕਰਨਾ ਵਾ। ਪਰ ਹੁਣ ਆਹ ਟੱਬਰ ਦਾ ਕੀ ਕਰਾਂ? ਇਹਨਾਂ ਨੇ ਤੇ ਮੈਨੂੰ ਜਾਣ ਨਹੀਂ ਦੇਣਾ। ਇਹਨਾਂ ਨੂੰ ਕੀ ਪਤਾ ਵਾ ਵਿਆਹ ਹੈਗਾ ਕਿ ਨਹੀਂ ਹੈਗਾ। ਪੱਜ ਤੇ ਹੁਣ ਮੈਨੂੰ ਇੱਧਰ ਵੀ ਮਾਰਨਾ ਪੈਣਾ ਵਾ। ਚੱਲ ਕੋਈ ਨਹੀਂ, ਪੱਜ ਮਾਰ ਹੀ ਲੈਨੀ ਆ ਵੀ ਮੈਂ ਕੁੜੀ ਨੂੰ ਲੈਣ ਚੱਲੀ ਆ। ਅੱਜ ਹੀ ਜਾ ਕੇ ਲਿਆਉਣੀ ਉਹਨੂੰ। ਸਿਆਪਾ ਨਿਬੇੜ ਹੀ ਦੇਣਾ ਸਾਰਾ।
ਮੰਮੀ।
ਹਾਂ।
ਤੁਸੀਂ ਤਿਆਰ ਹੋਣ ਡਏ ਹੋ, ਕਿਤੇ ਚੱਲੇ?
ਆਹੋ, ਚੱਲੀ ਆ ਕੇ। ਉਹ ਸੱਚ ਮੱਤ ਮੇਰੀ ਮਾਰੀ ਗਈ, ਤੇਰੇ ਨਾਲ ਤੇ ਜੇ ਮੈਂ ਗੱਲ ਹੀ ਨਹੀਂ ਕੀਤੀ।
ਕਿੱਥੇ ਚੱਲੇ?
ਤੇਰੇ ਮਾਮੇ ਦੇ ਮੁੰਡੇ ਦਾ ਵਿਆਹ ਆ ਗਿਆ ਵਾ।
ਅੱਛਾ ਮੰਮੀ, ਵਿਆਹ? ਇਹ ਨਿੱਕੇ ਮਾਮੇ ਦੇ ਮੁੰਡੇ ਦਾ ਕਿ ਵੱਡੇ ਦਾ?
ਵੱਡੇ ਦੇ ਮੁੰਡੇ ਦਾ।
ਮੰਮੀ, ਉਹ ਤੇ ਕਹਿੰਦੇ ਸੀ ਵੀ ਆਪਾਂ ਜਨਵਰੀ ਫਰਵਰੀ ਚ ਵਿਆਹ ਕਰਨਾ, ਤੇ ਇੰਨੀ ਜਲਦੀ ਕਿੱਦਾਂ ਕਰਨ ਲੱਗ ਪਏ ਹੁਣ?
ਨਹੀਂ, ਮੈਨੂੰ ਵੀ ਹੁਣੀ ਪਤਾ ਲੱਗਾ ਵਾ। ਉਹ ਤੇ ਫੋਨ ਆਇਆ ਤੇ ਆਂਦੇ ਵੀ ਭੈਣ ਤਿਆਰੀ ਕਰ ਲੈ, ਵਿਆਹ ਆ ਗਿਆ ਵਾ। ਤੇ ਮੈਨੂੰ ਕਿੱਥੋਂ ਪਤਾ ਲੱਗਣਾ ਸੀਗਾ? ਤੇ ਮੈਂ ਤੇ ਆਪ ਸਗੋਂ ਹੈਰਾਨ ਹੋ ਗਈ ਆ। ਤੇ ਤਿਆਰ ਤੇ ਪੁੱਤ ਮੈਂ ਤਾਂ ਹੋਣ ਡਈ ਵੀ ਨਵ ਨੂੰ ਲੈਣ ਚੱਲੀ ਆ। ਤੈਨੂੰ ਪਤਾ ਹੀ ਆ ਨਾ, ਸਾਡੇ ਘਰ ਦੀ ਸਾਰੀ ਸ਼ਾਪਿੰਗ ਨਵ ਕਰਦੀ ਆ। ਫਿਰ ਕੱਪੜੇ ਬਣਾਉਣੇ ਆ, ਤੂੰ ਵੀ ਬਣਾਉਣੇ, ਮੈਂ ਵੀ ਬਣਾਉਣੇ। ਨਾਲੇ ਨਾ ਤੇਰੀ ਮਾਮੀ ਨੇ ਕੀਤਾ ਸੀ ਫੋਨ ਤੇ ਕਹਿਣ ਡਈ ਵੀ ਨਵ ਨੂੰ ਪਹਿਲਾਂ ਲੈ ਆਓ ਤੇ ਮੇਕਅਪ ਦਾ ਸਾਰਾ ਸਮਾਨ ਨਵ ਨੇ ਲੈ ਕੇ ਆਉਣਾ ਵਾ।
ਆਹੋ ਮੰਮੀ, ਇਹ ਤੇ ਹੈ ਵਾ ਵੈਸੇ।
ਆਹੋ।
ਨਾ ਵੀ ਲੈਂਦੀ ਹੁੰਦੀ ਚੀਜ਼ਾਂ ਓਦਾਂ।
ਤੇ ਤੈਨੂੰ ਪਤਾ ਹੀ ਆ, ਤੇ ਹੁਣ ਤਾਂ ਕਰਕੇ ਪੁੱਤ ਮੈਂ ਡਈ ਫਟਾਫਟ ਤਿਆਰ ਹੋਣ ਵੀ ਕਿਤੇ ਹਨੇਰਾ ਨਾ ਹੋ ਜੇ ਤੇ ਮੈਂ ਜਾ ਕੇ ਨਾ ਤੇ ਫਟਾਫਟ ਕੁੜੀ ਨੂੰ ਲੈ ਆਵਾਂ।
ਤੇ ਉਹਨਾਂ ਨੂੰ ਕਹਿਣਾ ਸੀ ਛੱਡ ਜਾਂਦੇ ਭਾਜੀ ਨੂੰ।
ਚੱਲ ਕਾਹਨੂੰ ਤੰਗੀ ਦੇਣੀ ਆ ਕਿਸੇ ਨੂੰ, ਰਹਿਣ ਦੇ, ਫੇਰ ਕਹਿਣਗੇ ਮਾਂ ਭਾਰੀਆਂ ਪਾਉਂਦੀ ਆ। ਤੇ ਇਹਨਾਂ ਚੰਗਾ ਵਾ ਜਾ ਕੇ ਆਪ ਹੀ ਨਾਲੇ ਦੱਸ ਆਉਣੀ ਆ ਵੀ ਵਿਆਹ ਆ ਗਿਆ ਵਾ ਤੇ ਨਾਲੇ ਕੁੜੀ ਲੈ ਆਉਣੀ ਆ।
ਤੇ ਡੈਡੀ ਨੂੰ ਲੈ ਜਾਓ ਨਾਲ ਤੁਸੀਂ।
ਤੇ ਡੈਡੀ ਨੂੰ ਖੜਨਾ ਵਾ।
ਤੇ ਦੱਸਿਆ ਡੈਡੀ ਨੂੰ?
ਹਾਏ ਹਾਏ, ਇੱਕ ਤੇ ਮੇਰੀ ਮੱਤ ਪਤਾ ਨਹੀਂ ਕਿਉਂ ਵੱਜੀ ਅੱਜ ਇੰਨੀ। ਚੱਲ ਡੈਡੀ ਨੇ ਕਿਹੜਾ ਕਿਤੇ ਜਾਣਾ ਵਾ, ਤਿਆਰ ਹੋ ਕੇ ਤੇ ਬੈਠਾ ਹੁੰਦਾ ਜਦੋਂ ਵੇਖ ਲਓ।
ਆਹੋ, ਚਲੋ ਵੇਖ ਲਓ ਫਿਰ।
ਆ ਕੋਈ ਗੱਲ ਨਹੀਂ, ਮੈਂ ਕਹਿ ਦੂੰਗੀ ਆਜੋ ਚੱਲੀਏ ਤੇ ਉਹਨੇ ਚਲੀ ਜਾਣਾ, ਮੈਨੂੰ ਕੀ ਕਹਿਣਾ ਡੈਡੀ ਨੇ।
ਚਲ ਫਿਰ ਟਾਈਮ ਨਾਲ ਜਾਓ ਨਾ, ਟਾਈਮ ਨਾਲ ਆ ਜਿਓ ਫਿਰ।
ਚੱਲ ਕੋਈ ਨਹੀਂ, ਉਹਦਾ ਸੂਟ ਸੋਹਣਾ ਮੇਰਾ?
ਹਾਂ, ਸੂਟ ਸੋਹਣਾ ਮੰਮੀ।
ਆਹੋ, ਚੱਲ ਠੀਕ ਵਾ ਫਿਰ, ਹੈਂ।
ਹਾਂ, ਚਲੋ ਠੀਕ ਆ।
ਚੱਲ ਇਹਨਾਂ ਨੂੰ ਤਾਂ ਕਵਾਂ ਜਾ ਕੇ ਵੀ ਚੱਲੀਏ। ਪਰਸ ਵੇਖਾਂ। ਇੱਕ ਗੱਲ ਵਾ, ਓਦਾਂ ਸ਼ੱਕ ਨਹੀਂ ਮਾਸਾ ਵੀ ਪਿਆ ਇਹਨੂੰ। ਸ਼ੱਕ ਪੈਣਾ ਵੀ ਕਾਹਦਾ ਸੀਗਾ, ਹੈਗੇ ਮੇਰੇ ਭਤੀਏ ਵਿਆਹੁਣ ਵਾਲੇ, ਆ ਵੀ ਸਕਦਾ ਵਾ ਵਿਆਹ। ਚੱਲ ਪੱਜ ਤੇ ਵਾਹਵਾ ਵਧੀਆ ਹੀ ਵੱਜ ਗਿਆ। ਹੁਣ ਜਾਈਏ ਹੁਣ ਟਾਈਮ ਨਾਲ ਤੇ ਨਵ ਨੂੰ ਲੈ ਕੇ ਆਈਏ। ਲੈ ਦੱਸ, ਅਜੇ ਤੱਕ ਤੁਹਾਡੀ ਤਿਆਰੀ ਨਹੀਂ ਗੀ ਹੋਈ ਤੇ ਨਾਲੇ ਆਹ ਪੱਗ ਬੰਨ੍ਹ ਲੈਣੀ ਸੀਗੀ।
ਉਹ ਮੇਰੀ ਗੱਲ ਸੁਣ ਲੈ, ਪੱਗ ਬੰਨ੍ਹਣ ਦਾ ਟਾਈਮ ਨਹੀਂਗਾ। ਆਹ ਪਰਨਾ ਲਵੇਟ ਲਿਆ ਵਾ, ਚੱਲ ਇਹ ਵੀ ਪੱਗ ਹੀ ਆ।
ਹੈਗੀ ਤੇ ਪੱਗ ਹੀ ਲੱਗਣ ਡਈ ਆ, ਪਰ ਫਿਰ ਵੀ ਕੁੜਮਾਂ ਦੇ ਪਿੰਡ ਜਾਣਾ ਵਾ।
ਉਹ ਚੱਲ ਕੋਈ ਗੱਲ ਨੀ ਗੀ। ਨਾਲੇ ਤੂੰ ਨਾ ਪਹਿਲੋਂ ਦੱਸਣਾ ਸੀ ਨਾ, ਹੁਣ ਪੈਰ ਦੇ ਪੈਰ ਦੱਸਣ ਡਈ ਆ। ਉਹੋ ਜਿਹੇ ਤੇਰੇ ਭਰਾ ਵਾ, ਪੈਰ ਤੇ ਕੰਮ ਕੱਢ ਮਾਰਿਆ ਵਿਆਹ ਦਾ।
ਲੈ ਦੱਸ, ਇਹਦੇ ਵਿੱਚ ਕਿਹੜੀ ਪੈਰ ਤੇ ਕੱਢਣ ਵਾਲੀ ਗੱਲ ਆ? ਹੁਣ ਅਗਲਿਆਂ ਨੇ ਛੇਤੀ ਕਰਨਾ ਹੋਊਗਾ, ਹੋਊਗੀ ਕੋਈ ਗੱਲ। ਤੁਸੀਂ ਵੀ ਨਾ ਮੇਰੇ ਦੁਆਲੇ ਹੋ ਜਾਇਆ
ਸੌ ਕਿਸੇ ਨੇ ਲੀੜਾ, ਕਿਸੇ ਨੇ ਕੱਪੜਾ, ਕਿਸੇ ਨੇ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਕੋਲ ਜਾਣਾ ਹੁੰਦਾ ਵਾ।
ਪੈਸਾ ਚਾਹੀਦਾ ਕੋਲ, ਮਿੰਟੋ ਮਿੰਟੀ ਜਾ ਕੇ ਚੀਜ਼ਾਂ ਖਰੀਦ ਲਿਆਓ, ਵੰਨ ਸਵੰਨੀਆਂ ਜਿੱਦਾਂ ਦੀਆਂ ਮਰਜ਼ੀ ਮਿਲ ਜਾਂਦੀਆਂ ਵਾ ਹੁਣ। ਹੁਣ ਤੇ ਇਹੋ ਜਿਹੀਆਂ ਕੋਈ ਗੱਲਾਂ ਹੀ ਨਹੀਂ ਰਹਿ ਗਈਆਂ ਵੀ ਮਹੀਨਾ ਮਹੀਨਾ ਪਹਿਲਾਂ ਦੱਸੋ ਵੀ ਵਿਆਹ ਆ ਗਿਆ ਵਾ।
ਵੇਖ ਮੇਰੀ ਗੱਲ ਸੁਣ, ਪਹਿਲੋਂ ਲੋਕੀ ਵਿਆਹ ਕਰਦੇ ਤੇ ਲੋਕੀ ਕਣਕ ਝੋਨਾ ਉਡੀਕਦੇ ਹੁੰਦੇ ਸੀ। ਆ ਨਾ ਦਿਨ ਉਧਰ ਦੇ ਤੇ ਨਾ ਉਧਰ ਦੇ।
ਲੈ, ਸੁੱਖ ਨਾਲ ਨੌਕਰੀਆਂ ਕਰਦੇ ਆ ਮੇਰੇ ਪੇਕੇ, ਐਵੇਂ ਨਹੀਂ ਗੇ ਉਹ।
ਕਰਦੇ ਇੱਥੇ।
ਆਹੋ, ਉਹਨਾਂ ਨੂੰ ਕੀ ਲੋੜ ਆ?
ਪਰ ਅਸੀਂ ਤੇ ਇਹਨਾਂ ਨੌਕਰੀਆਂ ਕਰਦੇ, ਉਹਨਾਂ ਦੇ ਸਰ ਗਏ ਤੇ ਅਸੀਂ ਕਿੱਥੋਂ ਲਿਆਉਣੇ ਪੈਸੇ ਹੁਣ?
ਉਹ ਫਿਕਰ ਕਾਹਨੂੰ ਕਰਦੇ ਜੇ, ਸਭ ਕੁਝ ਕਰ ਲੈਣਾ ਵਾ। ਤੁਸੀਂ ਕਾਹਨੂੰ ਟੈਨਸ਼ਨ ਲੈਂਦੇ ਮੇਰੇ ਹੁੰਦਿਆਂ?
ਦਿਮਾਗ ਖਰਾਬ ਕਰਕੇ ਸੁੱਟ ਛੱਡਿਆ ਵਾ। ਚੱਲ ਫਿਰ ਜਾਣਾ ਤੇ।
ਉਹ ਤਾਂ ਮੈਂ ਤੁਹਾਨੂੰ ਕਹਿਣਾ ਹੀ ਵੀ ਛੇਤੀ ਛੇਤੀ ਚੱਲੀਏ, ਮੁੜ ਕੇ ਹਨੇਰਾ ਹੋ ਜਾਣਾ ਵਾ, ਫਿਰ ਬੱਸ ਨਹੀਂ ਮਿਲਣੀ।
ਚੱਲ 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 ਯਾਰ ਗਾਂ ਫਿਰ।
ਤੇ ਬੱਸ ਤੇ ਜਾਈਏ ਕਿ ਮੋਟਰਸਾਈਕਲ ਤੇ?
ਮੋਟਰਸਾਈਕਲ ਲੈ ਜੰਨੇ ਆ, ਬੱਸਾਂ ਜਾਂਦੇ ਧੱਕੇ ਖਾਂਦੇ ਚੰਗੇ ਲੱਗਾਂਗੇ।
ਤੇ ਕੁੜੀ ਕਿੱਦਾਂ ਲਿਆਵਾਂਗੇ ਫਿਰ ਨਾਲ?
ਉਹ ਕੋਈ ਨੀ, ਤੂੰ ਬਾਹਰ ਲਾਂਗੂ ਮਗਰ। ਆਹੋ,
ਹੱਦ ਹੀ ਹੋਈ ਤੁਹਾਡੇ ਵਾਲੀ ਵੀ। ਚਲੋ ਫਿਰ।
ਝੱਟ ਹੀ ਪੈਰ ਨਾ ਲਿਬੜ ਜਾਂਦੇ ਮਿੱਟੀ ਨਾਲ ਸਾਰੇ।
ਅਮਨ, ਮੰਮੀ ਕਿੱਥੇ ਗਏ ਆ?
ਹਾਂਜੀ। ਮੰਮੀ ਉਹ ਨਾ ਨਵ ਨੂੰ ਲੈਣ ਗਏ ਸੀ।
ਲੈ, ਨਵ ਨੂੰ ਲੈਣ ਗਏ ਆ?
ਹਾਂ।
ਨਵ ਤੇ ਹੁਣ ਮਿਲ ਕੇ ਗਈ, 4-5 ਦਿਨ ਹੋਏ ਆ।
ਉਹ ਯਾਰ ਪਤਾ ਕੀ ਹੋਇਆ ਵਾ, ਤੁਹਾਡੇ ਮਾਮੇ ਦੇ ਮੁੰਡੇ ਦਾ ਵਿਆਹ ਆਇਆ ਵਾ।
ਹਾਂ, ਕਿਹੜੇ ਮਾਮੇ ਦੇ ਮੁੰਡੇ ਦਾ?
ਤੇ ਉਹ
ਵੱਡੇ ਦਾ?
ਆਹੋ, ਵੱਡੇ ਮਾਮੇ ਦੇ ਮੁੰਡੇ ਦਾ।
ਹਾਂ,
ਤੇ ਉਹ ਹੁਣ ਕਹਿਣ ਡੇ ਆ ਵੀ ਸ਼ੋਪਿੰਗ ਸ਼ੂਪਿੰਗ ਕਰਨੀ ਆ, ਮਾਮੀ ਦਾ ਫੋਨ ਆਉਣ ਡਿਆ ਸੀ ਵੀ ਨਵ ਨੇ ਚੀਜ਼ਾਂ ਖਰੀਦਣੀਆਂ, ਅੱਗੇ ਵੀ ਉਹੀ ਕਰਕੇ ਦਿੰਦੀ ਸੀ ਵੀ ਚੱਲ ਕੁੜੀਆਂ ਨੂੰ ਜ਼ਿਆਦਾ ਪਤਾ ਹੁੰਦਾ ਵਾ।
ਠੀਕ ਆ। ਹਾਂ, ਮੇਰੀ ਤੇ ਗੁਰਸੇਵਕ ਨਾਲ 4-5 ਦਿਨ ਹੋਏ ਗੱਲ ਹੋਈ, ਉਹਨੇ ਨੀ ਮੇਰੇ ਨਾਲ ਗੱਲ ਕੀਤੀ ਵੀ ਮੇਰਾ ਵਿਆਹ ਵਾ।
ਉਹ ਨਾ ਉਹਨੂੰ ਚੇਤਾ ਭੁੱਲ ਗਿਆ ਹੋਣਾ ਵਾ, ਚਾਹੇ ਤੇ ਉਹਨੂੰ ਲੱਗਦਾ ਹੋਣਾ ਵੀ ਮੰਮੀ ਹੁਣਾਂ ਨੇ ਦੱਸਿਆ ਹੋਣਾ ਵਾ, ਉਹਨਾਂ ਨੂੰ ਤੇ ਪਤਾ ਹੋਣਾ ਵਾ। ਤੇ ਉਹ ਹੁਣ ਮੰਮੀ ਗਏ ਆ, ਭਾਜੀ ਨੂੰ ਕਹਿਣ ਡੇ ਸੀ ਹਰੇ ਤੇ ਕਹਿਣ ਡੇ ਵੀ ਚੱਲ ਕਾਹਤੋਂ ਕਹਿਣਾ ਵਾ, ਤੇ ਹੁਣ ਆਪ ਹੀ ਚੱਲ ਗਏ ਲੈਣ।
ਉਹ ਅਮਨ, ਉਹ ਤੇ ਪਹਿਲਾਂ ਆਂਦੇ ਸੀ ਸਿਆਲ ਚ ਕਰਨਾ ਵਾ ਵਿਆਹ, ਤੇ ਉਹਨਾਂ ਨੇ ਇੱਕਦਮ ਹੀ ਕਰ ਦਿੱਤਾ ਹੁਣ ਫੇਰ।
ਕੀ ਪਤਾ, ਮੈਂ ਤੇ ਅੱਗੇ ਮੰਮੀ ਨੂੰ ਉਹੀ ਕਹਿਣ ਡਈ ਹਾਂ, ਉਹ ਚਾਹੇ ਕੁਛ ਹੋਣਾ ਵਾ, ਤੁਹਾਨੂੰ ਪਤਾ ਕੁੜੀਆਂ ਵਾਲੇ ਵੀ ਮੰਨਣੀ ਪੈਂਦੀ ਕੁੜੀਆਂ ਦੀ ਵੀ, ਚਾਹੇ ਤੇ ਉਹ ਕਹਿੰਦੇ ਹੋਣਗੇ ਵੀ ਕਰਨਾ ਵਾ ਜਲਦੀ ਆਪਾਂ ਵਿਆਹ, ਹੁਣ ਬਾਹਰੋਂ ਆਇਆ ਵਾ ਤੇ ਅਗਲੇ ਵੀ ਕਾਗਜ਼ ਕੂਗਜ਼ ਬਣਾਉਣੇ ਹੁੰਦੇ ਆ ਕੁੜੀ ਦੇ ਬਾਹਰ ਦੇ।
ਹਾਂ, ਠੀਕ ਹੈ, ਠੀਕ ਹੈ। ਹਾਂ, ਚੱਲ ਉਹਨਾਂ ਦੀ ਮਰਜ਼ੀ ਆ।
ਆਹੋ, ਮਰਜ਼ੀ ਅਗਲੇ ਦੀ।
ਮੈਂ ਤੇ ਚੱਲਾਂ ਸੀ ਸ਼ਹਿਰ ਨੂੰ, ਤੇ ਮੈਂ ਕਿਹਾ ਮੰਮੀ ਕੋਲ ਪੈਸੇ ਮੰਗਦਾ ਵਾਂ। ਚੱਲ ਕੋਈ ਨਹੀਂ, ਹੁਣ ਹੈ ਨਹੀਂ ਮੰਮੀ ਘਰ। ਚੱਲ ਤੂੰ ਬਣਾ ਚਾਹ ਤੇ ਪੀਨੇ ਆ।
ਆਹੋ, ਤੇ ਸ਼ਾਮ ਨੂੰ ਆਉਣਗੇ ਤੇ ਫਿਰ ਕੱਲ ਨੂੰ ਚੱਲ ਜਿਓ ਬਾਜ਼ਾਰ ਬਜ਼ੂਰ ਜਾਣਾ ਤੇ।
ਆਹੋ, ਚੱਲ ਜੂੰਗਾ, ਹੁਣ ਪੈਸੇ ਲੈ ਕੇ ਜਾਣਾ, ਪੈਸਿਆਂ ਤੋਂ ਬਗੈਰ।
ਪੈਸੇ ਤੇ ਹੁਣ ਮੰਮੀ ਕੋਲ ਹੀ ਆ।
ਚਲੋ ਠੀਕ।
ਲਓ, ਗੇਟ ਤੇ ਖੁੱਲਾ ਹੀ ਆ।
ਮੇਰੀ ਗੱਲ ਸੁਣ ਲਾ, ਹੁਣ ਨਾ ਬਹੁਤੀ ਗੱਲਬਾਤ ਨਾ ਕੋਈ ਕਰੀਏ।
ਲੈ ਮੈਂ ਕੁੜੀ ਨੂੰ ਲੈਣ ਆਈ, ਮੈਂ ਕਦੀਆਂ ਗੱਲਾਂ ਕਰਨੀਆਂ ਵਾ।
ਆਹੋ, ਬਹੁਤੀ ਜ਼ਬਾਨ ਨਾ ਚਲਾਈ ਹੁਣ।
ਉਹ ਨਹੀਂ ਚਲਾਉਂਦੀ, ਚਲੋ।
ਧੋਨੇ ਇਹਨੂੰ ਕਿਸੇ ਦਿਨ। ਸਤਿ ਸ਼੍ਰੀ ਅਕਾਲ ਡੈਡ ਜੀ।
ਲੈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ।
ਹੋਰ ਸੁਣਾਓ? ਸਤਿ ਸ਼੍ਰੀ ਅਕਾਲ।
ਵਾਹ, ਵਧੀਆ ਵਧੀਆ ਵਧੀਆ।
ਸਤਿ ਸ੍ਰੀ ਅਕਾਲ।
ਆ ਜਾਓ।
ਵੇਖਾਂ ਆਕੜ ਕਿੱਡੀ ਐ ਇਹਦੀ। ਕੋਈ ਗੱਲ ਨਹੀਂ, ਭੱਜ ਜਾਣੀ ਆਕੜ ਹੁਣ ਛੇਤੀ ਤੇਰੀ। ਵੇਖੀ ਜਾ ਤੂੰ ਗਾੜੀ ਗਾੜੀ ਬਣਦਾ ਕੀ ਆ।
ਬਰਾ ਇਧਰ।
ਉਹ ਨਵਦੀਪ, ਪਾਣੀ ਲਿਆਈ। ਹਾਂ, ਆ ਗਏ ਮੰਮੀ ਹੁਣੀ।
ਹੋਰ ਸੁਣਾ ਪੁੱਤ, ਕੀ ਹਾਲ ਆ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਫਸਲਵਾੜੀ ਠੀਕ ਠਾਕ ਆ?
ਵਧੀਆ ਵਧੀਆ, ਠੀਕ ਠਾਕ।
ਚਲੋ ਵਧੀਆ ਚਾਹੀਦੀ ਆ।
ਹਾਂਜੀ,
ਐਰਕਾਂ ਇੱਕ ਗੱਲ ਵਾ ਵੀ ਜਿੱਥੇ ਜਿੱਥੇ ਫਸਲ ਹੈਗੀ ਹੈਗੀ ਚੰਗੀ ਹਨਾ।
ਨਹੀਂ ਇਹ ਤੇ ਹੈ, ਇੱਥੇ ਤੇ ਹੋ ਗਈ ਉਦਾਂ ਨੁਕਸਾਨ, ਮੀਂਹ ਮੂੰਹ ਪੈਣ ਦੇ ਨੇ ਲਾਂਭੇ ਉਦਾਂ ਵੀ ਹਨਾ।
ਆਹ ਉਹ ਉਹ ਤੇ ਪੁੱਤ, ਉਹ ਤੇ ਪੁੱਤ ਕੁਦਰਤ।
ਲੈ ਆ ਗਈ ਮੇਰੀ ਧੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ?
ਸਤਿ ਸ੍ਰੀ ਅਕਾਲ ਪੁੱਤ। ਸਤਿ ਸ੍ਰੀ ਅਕਾਲ।
ਹਾਂਜੀ ਵਧੀਆ, ਤੁਸੀਂ ਸੁਣਾਓ?
ਬਸ ਠੀਕ ਠੀਕ ਆ ਆਪਣਾ ਵੀ।
ਆ ਜਾ ਪੁੱਤ, ਇੱਥੇ ਆ ਜਾ ਮੇਰੇ ਲਾਗੇ।
ਕੋਈ ਨੀ।
ਮੰਮੀ, ਅਚਾਨਕ ਹੀ ਵਿਆਹ ਆ ਗਿਆ ਵਾ, ਪਹਿਲਾਂ ਕਿਉਂ ਨਹੀਂ ਦੱਸਿਆ ਉਹਨਾਂ ਨੇ ਕੁਝ?
ਇਹੋ ਗੱਲ ਤੇ ਤੇਰਾ ਪਿਓ ਡਿਆ ਸੀ ਕਰਨ, ਲੜਨ ਡੇ ਸੀ ਮੇਰੇ ਨਾਲ। ਇਹ ਤੇਰੇ ਭਰਾ ਜਦੋਂ ਮਰਜ਼ੀ ਮੂੰਹ ਚੁੱਕ ਕੇ ਤੇ ਫੋਨ ਕਰ ਦਿੰਦੇ ਆ। ਮੈਂ ਕਿਹਾ ਦੱਸ, ਅਗਲਿਆਂ ਦੇ ਘਰ ਵਿਆਹ ਰੱਖਿਆ ਵਾ, ਤੁਸੀਂ ਕਾਹਦੀ ਗੱਲਾਂ ਕਰਦੇ ਜੇ?
ਵੇਖ ਨਾ ਪੁੱਤ, ਬਹੁਤਾ ਨਹੀਂ ਤੇ ਮਹੀਨਾ ਤੇ ਗੇਤੇ ਦੱਸਣਾ ਚਾਹੀਦਾ ਨਾ ਬੰਦੇ ਨੂੰ, ਕਿੰਨੇ ਕੋ ਲੀੜਾ ਕੱਪੜਾ, ਕਿੰਨੇ ਕੋ ਹੋਰ ਭੈਣ ਭਰਾ ਨੂੰ ਸੱਦਣਾ ਹੁੰਦਾ ਵਾ। ਹੈਂ?
ਚੱਲ ਮਜਬੂਰੀ ਹੋਊ ਅਗਲੇ ਦੀ ਕੋਈ ਹਨਾ। ਉਹਨਾਂ ਨੇ 8 ਕੁ ਦਿਨਾਂ 'ਚ ਹੀ ਵਿਆਹ ਰੱਖ ਲਿਆ ਵਾ ਤੇ ਤੈਨੂੰ ਪਤਾ ਹੀ ਆ ਨਾ ਪੁੱਤ, ਤੇਰੇ ਬਿਨਾਂ ਤੇ ਉਹ ਪੈਰ ਨਹੀਂ ਪੁੱਟਦੇ। ਜਿੰਨਾ ਮੇਕਅਪ ਦਾ ਸਮਾਨ ਲੈਣਾ ਸਾਰਾ ਹੀ ਤੂੰ ਲੈਣਾ ਵਾ, ਠੀਕ ਆ? ਇਸੇ ਕਰਕੇ ਤੇ ਮੈਂ ਤੈਨੂੰ ਭੱਜੀ ਆ ਗਈ ਆ ਲੈਣ ਕਿ ਆਪਣੀ ਧੀ ਨੂੰ ਲਿਆਵਾਂ ਪਹਿਲਾਂ ਜਾ ਕੇ, ਤੇ ਜਿਹੜਾ ਅਸੀਂ ਕੱਪੜਾ ਲੀੜਾ ਬਣਾਉਣਾ ਉਹ ਵੀ ਸੁੱਖ ਨਾਲ ਤੂੰ ਹੀ ਬਣਾਉਣਾ ਵਾ। ਸਾਨੂੰ ਕੀ ਪਤਾ ਲੱਗਦਾ ਕਿ ਕੱਪੜੇ ਲੀੜੇ ਦਾ ਹੈ, ਉਹ ਤੇਰੇ ਫਿਰ ਪਸੰਦ ਨਹੀਂ ਆਉਣਾ, ਮੰਮੀ ਕਿਦਾਂ ਦੇ ਕੱਪੜੇ ਪਾ ਲਏ ਆ ਤੁਸੀਂ।
ਮੰਮੀ, ਤੁਸੀਂ ਆਪਣੀ ਮਰਜ਼ੀ ਨਾਲ ਲੈ ਲੈਣੀਆਂ ਇਹ ਸਾਰੀਆਂ ਚੀਜ਼ਾਂ, ਸਾਰੇ ਕੰਮ ਹੋ ਹੀ ਜਾਂਦੇ ਆ। ਬੰਦੇ ਨੂੰ ਲੱਗਦਾ ਵਾ ਕਿ ਇਹ ਤੋਂ ਬਗੈਰ ਮੇਰਾ ਕੋਈ ਕੰਮ ਨਹੀਂ ਹੋਣਾ।
ਹਾਂ ਗੱਲ ਮੈਨੂੰ ਕਹੀ ਸੀ। ਮੈਂ ਹੁਣ ਰਹਿਣ ਦੇ ਉੱਥੇ ਹੀ ਤੇ ਜਿਹੜਾ ਮਾੜਾ ਮੋਟਾ ਨਿੱਕੜ ਸੁੱਕੜ ਲੈਣਾ ਤੇ ਲੈ ਲੈਂਦੇ ਆ।
ਹਾਂਜੀ ਡੈਡੀ।
ਤੇ ਪਰ ਨਹੀਂ ਨਹੀਂ, ਇਹ ਚੱਲ ਕੁੜੀ ਨੂੰ ਲੈ ਆਈਏ ਤੇਰੇ ਵੱਲੋਂ।
ਉਹ ਮੇਰੀ ਗੱਲ ਸੁਣ, ਤੇਰੀ ਮਾਮੀ ਨੇ ਫੋਨ ਕੀਤਾ ਸੀਗਾ, ਕਹਿੰਦੀ ਸੀ ਮੇਕਅਪ ਦਾ ਸਮਾਨ ਲੈਣਾ ਤੇ ਨਵ ਨੇ ਲੈਣਾ ਵਾ। ਤੇ ਫਿਰ ਮੈਂ ਕੀ ਕਹਿੰਦੀ ਵੀ ਨਹੀਂ ਆਕੜ ਹੋ ਗਈ ਨਵ ਦੀ ਹੁਣ ਵਿਆਹ ਕਰਾ ਕੇ ਨਹੀਂ ਆਉਣਾ ਉਹਨੇ।
ਆਖਣਾ ਸੀ ਨਾ ਹੁਣ ਕੁਆਰੀ ਨੀ ਗੀ, ਵਿਆਹੀ ਆਪਣੇ ਘਰ ਰਹਿੰਦੀ ਆ।
ਐਵੇਂ ਨੀ ਏਦਾਂ ਦੀਆਂ ਗੱਲਾਂ
ਤੂੰ ਜਵਾਬ ਦੇਣਾ ਸੀ ਨਾ।
ਚਲੋ ਕੋਈ ਗੱਲ ਨਹੀਂ ਡੈਡੀ ਜੀ, ਫਿਰ ਜੇ ਅਗਲੇ ਨੇ ਇੰਨੇ ਮਾਨ ਤਾਨ ਨਾਲ ਕਿਹਾ ਵਾ ਤੇ ਫਿਰ ਹੁਣ ਜਾਣਾ ਤੇ ਪੈਣਾ ਹੀ ਆ।
ਤੇ ਪੁੱਤ ਤੂੰ ਨਾ ਤਿਆਰੀ ਕਰ ਲਾ ਤੇ ਸੂਟ ਰੱਖ ਲਾ ਪੰਜ ਸੱਤ ਆਪਣੇ ਨਾਲ, ਠੀਕ ਆ? ਲੈ ਦੱਸ, ਉਹਦੇ ਵੱਲ ਕੀ ਵੇਖਣ ਡਈ ਐ? ਹੈਂ, ਜਦੋਂ ਆਪਾਂ ਲੈਣ ਆਏ ਆ ਤੇਰੇ ਮਾਂ ਪਿਓ ਤੇ ਜਾਣਾ ਹੀ ਆ ਨਾਲ। ਪ੍ਰਾਹੁਣੇ ਨੂੰ ਤਾਂ ਮੈਂ ਪਹਿਲਾਂ ਹੀ ਫੋਨ ਲਾਇਆ ਸੀ, ਪੁੱਛ ਲਾ ਭਾਵੇਂ ਮੂੰਹ ਤੇ ਬੈਠਾ ਵਾ। ਮੈਂ ਤੈਨੂੰ ਕਿਹਾ ਸੀ ਵੀ ਪੁੱਤ ਤੂੰ ਆ ਜਾ ਨਵ ਨੂੰ ਲੈ ਕੇ, ਤੇ ਇਹਨੇ ਤੇ ਮੈਨੂੰ ਜਵਾਬ ਹੀ ਦੇਤਾ। ਮੈਨੂੰ ਆਂਦਾ ਮੰਮੀ ਮੈਂ ਤਾਂ ਨਹੀਂ ਆਉਣਾ ਇੱਥੇ, ਤੁਸੀਂ ਆਣ ਕੇ ਲੈ ਜਾਓ ਖੜਨਾ ਵਾ ਤੇ। ਇਹਨੂੰ ਪਤਾ ਨਹੀਂ ਕਿਹੜੀ ਗੱਲ ਦਾ ਗੁੱਸਾ ਵਾ।
ਚੱਲ ਪੁੱਤ, ਮਾੜੀ ਮੋਟੀਆਂ ਗੱਲਾਂ ਦਾ ਗੁੱਸਾ ਨਹੀਂ ਕਰੀਦਾ ਹੁੰਦਾ ਤੇ ਜਾ ਕੇ 10 ਮਿੰਟ ਉੱਥੋਂ ਹੋਵਾਂਗੇ।
ਕੋਈ ਗੱਲ ਨਹੀਂ, ਜਾਵਾਂਗੇ 10 ਮਿੰਟ, ਜਾਣਾ ਕਿਉਂ ਨਹੀਂ ਆ?
ਆਹੋ।
ਪਰ ਹੁਣੇ ਮੈਂ ਕਿਹਾ 10 ਦਿਨ ਪਹਿਲਾਂ ਜਾ ਕੇ ਕੀ ਕਰਨਾ ਹੈ?
ਓਏ ਉਹ ਤੇ ਗੱਲ ਵਾ, ਮੈਂ ਤੈਨੂੰ ਕਹਿਣ ਡਿਆ ਵੀ ਹੈਗਾ ਚੁੰਨੀ ਚੜਾਈ ਆ।
ਚਲੋ ਇਹਦੀ ਤੇ ਗੱਲ ਹੋਰ ਏਦਾਂ ਫਿਰ ਹਨਾ ਚੰਗਿਆ ਨਹੀਂ ਲੱਗੀਦਾ।
ਆਹੋ ਚਲੋ ਉੱਥੇ ਗੱਲ ਤੁਹਾਡੀ ਠੀਕ ਆ।
ਮੰਮੀ ਕੀ ਡੇ ਕਰਨ?
ਨੀ ਕੁਛ ਨਾ ਕੁਛ, ਆ ਥੋੜਾ ਜਿਹਾ ਹੱਥ ਮਾਰਨ ਵਾਲਾ ਸੀ ਅਲਮਾਰੀ ਨੂੰ ਤੇ ਇੱਕ ਸੂਟ ਸੀਨੇ ਦੇਣਾ ਸੀ ਤੇ ਮੈਂ ਕਿਹਾ ਚੱਲ ਕੱਢਣੀ ਆ ਤੇ ਦੇ ਕੇ ਆਉਣੀ ਆ।
ਅੱਛਾ, ਤੇ ਪ੍ਰਾਹੁਣੇ ਆਏ ਤੇ ਮੈਂ ਮਿਲ ਆਏ ਤੁਸੀਂ?
ਨਹੀਂ ਪੁੱਤ, ਮੈਂ ਤਾਂ ਨਹੀਂ ਮਿਲ ਕੇ ਆਈ, ਕੌਣ ਆਇਆ?
ਨਵ ਦੇ ਮੰਮੀ ਡੈਡੀ ਆਏ ਆ।
ਅੱਛਾ, ਚੱਲ ਕੋਈ ਗੱਲ ਨੀ, ਪਾਣੀ ਧਾਣੀ ਪਿਆ ਲਿਆ ਕਿ ਪਿਆਲਣਾ ਹਲੇ?
ਪਤਾ ਨੀ ਨਵ ਨੇ ਪਿਆਇਆ ਖਰੇ।
ਅੱਛਾ ਅੱਛਾ, ਚੱਲ ਠੀਕ ਆ ਮੰਮੀ।
ਠੀਕ।
ਹਾਏ ਹਾਏ, ਇਹ ਕਿੱਧਰ ਆਈ ਹੋਈ? ਇਹਦੀ ਤੇ ਮੈਂ ਉਦਣ ਫੋਨ ਤੇ ਚੰਗੀ ਦੌੜ ਲਵਾਈ ਸੀ, ਕੋਈ ਨਵਾਂ ਪੁਆੜਾ ਪਾਏਗੀ। ਅੱਛਾ ਮਾਲਕਾ ਸੌਖੀ ਰੱਖੀ, ਜਨਾਨੀ ਬੜੀ ਤੇਜ਼ ਆ, ਰੱਬ ਹੀ ਬਚਾਵੇ ਤੇ ਬਚਾਵੇ। ਅੱਛਾ ਮਨਾ ਹੁਣ ਘਰ ਆਈ ਆ, ਮੱਥਾ ਡੰਮਣਾ ਹੀ ਪੈਣਾ ਇਹਦਾ ਮਾੜਾ ਮੋਟਾ, ਵੇਖਾਂ ਤੇ ਸਹੀ।
ਨਵਦੀਪ, ਚਾਹ ਪਾਣੀ ਦਾ ਵੇਖ ਲੈਣਾ ਸੀ।
ਕੋਈ ਨਹੀਂ, ਮੈਂ ਜਾਂਦੀ।
ਨਹੀਂ ਨਹੀਂ, ਰਹਿਣ ਦੇ ਤੂੰ, ਇੰਨੇ ਜੀ ਆ ਘਰ ਵਿੱਚ, ਕੋਈ ਨਾ ਚਾਹ ਪਾਣੀ ਬਣਾਊਗਾ।
ਮੰਮੀ, ਬਣਾਉਣ ਨੂੰ ਤੇ ਬਣਾ ਲੈਣਗੇ, ਪਰ ਅਸਲ 'ਚ ਪਤਾ ਉਹਨਾਂ ਨੂੰ ਪਤਾ ਹੀ ਨਹੀਂ ਕਿ ਤੁਸੀਂ ਆਉਣਾ ਵਾ।
ਮੈਂ ਵੀ ਆਖਾਂ ਕਿ ਕੋਈ ਨਹੀਂ ਮਿਲਣ ਆਇਆ ਤੇ ਨਾ ਕੋਈ ਸਾਹਮਣੇ ਲੱਭਣ ਡਿਆ ਵਾ, ਪਤਾ ਨਹੀਂ ਕਿਹੜੀ ਰੋਟੀ 'ਚ ਵੜੇ ਆ।
ਭਾਈ ਨਹੀਂ ਹੁਣ ਲੱਭਣ ਡੇ।
ਡੈਡੀ ਜੀ ਆਪਣਾ ਕੰਮ ਕੁਮ ਦੇ ਨੇ ਕਰਨ, ਉਹਨਾਂ ਨੂੰ ਪਤਾ ਨਹੀਂ ਸੀ ਨਾ ਵੀ ਤੁਸੀਂ ਆਉਣਾ ਵਾ। ਤੇ ਕੋਈ ਨਹੀਂ, ਮੈਂ ਹੁਣ ਕਰਦੀ ਉਹਨਾਂ ਨਾਲ ਗੱਲ, ਘਲਾਉਂਦੀ ਉਹਨਾਂ ਨੂੰ।
ਚੱਲ ਕੋਈ ਨੀ, ਵੇਖ ਲਾ ਫਿਰ।
ਉਦਾਂ ਨਾ ਵਿਆਹ ਉਹਨਾਂ ਨੂੰ ਕੋਈ 2 ਕੁ ਮਹੀਨੇ ਠਹਿਰ ਕੇ ਰੱਖਣਾ ਚਾਹੀਦਾ ਸੀ, ਥੋੜੇ ਦਿਨ ਬਦਲ ਜਾਂਦੇ।
ਓਏ ਉਹੋ ਤੇ ਗੱਲ ਵਾ ਯਾਰ, ਆ ਕਿਤਨਾ ਚਮਾਸੇ ਲੱਗਣ ਡੇ ਪਤਾ ਕਿ ਨਹੀਂ?
ਔਰ ਉਹ ਵੀ ਤਾਂ ਹੁਣ ਤੁਹਾਨੂੰ ਪਤਾ ਵਾ ਝੋਨੇ ਦਾ ਸੀਜ਼ਨ ਸਿਰ ਤੇ ਹੀ ਹੈ।
ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਨਾ ਕਿਤੇ ਬੰਦਾ ਬਹਿਣ ਜੋਗਾ ਨਾ ਖਲੋਣ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹੋਰ ਭੈਣ ਜੀ, ਪਰਿਵਾਰ ਠੀਕ ਠਾਕ?
ਸਭ ਠੀਕ ਠਾਕ ਆ, ਤੁਸੀਂ ਸੁਣਾਓ?
ਬਸ ਅਸੀਂ ਵੀ ਵਧੀਆ। ਤੁਸੀਂ ਫੋਨ ਫਾਨ ਨਹੀਂ ਕੀਤਾ, ਦੱਸ ਹੀ ਦਿੰਦੇ।
ਫੋਨ ਫਾਨ ਫੋਨ ਤੇ ਮੈਂ ਕੀਤਾ ਸੀਗਾ ਮੁੰਡੇ ਨੂੰ।
ਅੱਛਾ।
ਆਹ ਗੱਲ ਹੋਈ ਸੀ ਮੇਰੀ ਪ੍ਰਾਹੁਣੇ ਨਾਲ, ਤੁਹਾਨੂੰ ਦੱਸਿਆ ਨਹੀਂ ਉਹਨੇ?
ਨਹੀਂ, ਇਹਨੇ ਨੀ ਮੇਰੇ ਨਾਲ ਗੱਲ ਕੀਤੀ ਹੈਗੀ। ਮੈਂ ਕੰਮ ਕਾਰ 'ਚ ਲੱਗੀ ਹਾਂ, ਕਿਸੇ ਵੇਲੇ ਨਿਆਣੇ ਨੂੰ ਖਿਆਲ ਹੀ ਨਹੀਂ ਰਹਿੰਦਾ।
ਅੱਛਾ, ਨਹੀਂ ਮੈਂ ਦੱਸਿਆ ਸੀ ਓਦਾਂ ਇਹਨੂੰ, ਆਹ ਸਾਹਮਣੇ ਬੈਠਾ ਵਾ। ਮੈਂ ਤੇ ਕਿਹਾ ਸੀ, ਮੈਂ ਕਿਹਾ ਸੁਖਨਾ ਤੁਸੀਂ ਆ ਜਾਓ ਦੋਵੇਂ ਜੀ, ਤੇ ਮੈਨੂੰ ਆਂਦਾ ਵੀ ਨਹੀਂ ਮੈਂ ਨੀ ਗਾ ਆਉਣਾ ਮੰਮੀ, ਤੇ ਤੁਸੀਂ ਆਣ ਕੇ ਆਪੇ ਹੀ ਲੈ ਜਾਓ ਨਵ ਨੂੰ।
ਅੱਛਾ ਹਾਂਜੀ, ਨਵ ਨੂੰ ਹਜੇ ਥੋੜੇ ਦਿਨ ਹੀ ਹੋਏ ਹੋ ਕੇ ਆਏ ਨੂੰ।
ਉਹ ਨਹੀਂ ਭੈਣ ਜੀ, ਸੁਖਨਾ ਮੇਰੇ ਭਤੀਏ ਦਾ ਵਿਆਹ ਆ ਗਿਆ ਵਾ ਤੇ ਉਹਨਾਂ ਨੇ ਕੀਤਾ ਸੀਗਾ ਫੋਨ, ਤੇ ਫਿਰ ਨਾ ਸੱਚ ਪੁੱਛੋ ਤੇ ਨਵ ਤੋਂ ਬਿਨਾਂ ਤੇ ਉਹ ਕਿਤੇ ਪੱਤਾ ਨਹੀਂ ਹਿਲਾਉਂਦੇ। ਜਿਹੜਾ ਕੰਮ ਕਰਨਾ ਤੁਹਾਨੂੰ ਬਹੁਤੀਆਂ ਬਹੁਤੀਆਂ ਭੈਣ ਜੀ, ਤੇ ਸਾਰੇ ਕੰਮ ਨਵ ਨੇ ਆਪ ਗਾਂਹ ਗਾਂਹ ਹੋ ਕੇ ਕਰਨੇ ਆ।
ਨਾਲੇ ਤੁਹਾਨੂੰ ਫਿਰ ਵਧਾਈ ਹੋਏ ਤੁਹਾਡੇ ਭਤੀਜੇ ਦੇ ਵਿਆਹ ਦੀ।
ਤੇ ਇਹਦੀ ਮਾਮੀ ਦਾ ਫੋਨ ਆ ਗਿਆ ਸੀ ਤੇ ਤੁਸੀਂ ਜਾ ਕੇ ਤੇ ਨਵ ਨੂੰ ਲੈ ਆਓ, ਤੇ ਮੇਕਅਪ ਦਾ ਸਮਾਨ ਬੜਾ ਹੁੰਦਾ ਵਾ, ਕਿੱਟ ਜੀ ਬਣਾਉਂਦੇ ਆ, ਉਹ ਇੰਨੇ ਬਣਾਉਣੀ ਆ। ਤੇ ਮੈਂ ਕਿਹਾ ਚੱਲ ਜਾ ਕੇ ਤੇ ਟਾਈਮ ਨਾਲ ਲੈ ਹੀ ਆਵਾਂ, ਪਰ ਪਹਿਲਾਂ ਮੈਂ ਫੋਨ ਕੀਤਾ ਸੀਗਾ, ਪੁੱਛ ਲਓ ਭਾਵੇਂ, ਤੇ ਇਹ ਕਹਿੰਦਾ ਸੀ ਵੀ ਨਹੀਂ।
ਚਲੋ ਕਿਸੇ ਵੇਲੇ ਨਿਆਣੇ ਨੂੰ ਨਹੀਂ ਦਿਮਾਗ 'ਚ ਆਉਂਦੀ ਗੱਲ, ਹੋ ਸਕਦਾ ਮੈਨੂੰ ਦੱਸ ਹੀ ਦਿੰਦਾ, ਪਰ ਚਲੋ ਜੇ ਮੈਂ ਵੀ ਇੱਧਰ ਉੱਧਰ ਗਈ ਹਾਂ ਕੰਮ ਕਾਰੀ ਕਰ।
ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਫਿਰ ਆਉਣਾ ਸੀਗਾ ਲੈਣ, ਫਿਰ ਅਗਲੇ ਫੋਨ ਵੀ ਕਰਨ ਦੇ ਹੋਏ।
ਚਲੋ ਕੋਈ ਨਹੀਂ, ਤੁਹਾਡੀ ਧੀ ਆ, ਤੁਹਾਡਾ ਵੀ ਹੱਕ ਬਣਦਾ, ਕੋਈ ਗੱਲ ਨਹੀਂ ਲੈ ਜਾਓ, ਪਰ ਇਹ ਵੀ ਬਹੁਤੇ ਦਿਨਾਂ ਵਾਸਤੇ ਨਹੀਂ, ਸਾਡੇ ਵੀ ਨਾ ਘਰ ਦਾ ਨਹੀਂ ਸਰਦਾ, ਮੇਰਾ ਤਾਂ ਦਿਲ ਹੀ ਨਹੀਂ ਲੱਗਦਾ ਉਹਦੇ ਤੋਂ ਬਗੈਰ।
ਉਹ ਨਹੀਂ ਨਹੀਂ, ਬਹੁਤੇ ਦਿਨਾਂ ਵਾਸਤੇ ਥੋੜੀ ਖੜਨਾ ਵਾ, ਆਹੋ ਇੱਕ ਦੋ ਦਿਨ ਵਾਸਤੇ, ਮੁੜ ਕੇ ਦੋਵੇਂ ਜੀ ਆ ਜਾਣਗੇ ਵਿਆਹ ਸਿੱਧੇ ਉੱਥੇ।
ਚਲੋ ਕੋਈ ਨਹੀਂ। ਪਿੰਦਰ ਪੁੱਤ, ਤੂੰ ਦੱਸ, ਤੂੰ ਕਹਿੰਦਾ ਕੱਲ ਨੂੰ ਨਾਨਕੇ ਵੀ ਜਾਣਾ।
ਕੋਈ ਨਹੀਂ ਮੰਮੀ, ਇਹਨੂੰ ਹੋ ਆਉਂਦਾ ਦਿਹਾੜੀ ਡੰਗ, ਜਦੋਂ ਆਵੇਗੀ ਆਪਾਂ ਫਿਰ ਚੱਲ ਜਾਂਗੇ।
ਜਿੱਦਾਂ ਵੀ ਕਹਿੰਦੇ ਉਦਾਂ ਹੀ ਕਰ ਲੈਂਦੇ।
ਵੇਖਾਂ ਕਿੱਦਾਂ ਮਾਂ ਪੁੱਤ ਡਏ ਆ ਸਲਾਹਾਂ ਕਰਨ। ਕੋਈ ਗੱਲ ਨਹੀਂ, ਅਜੇ ਤੇ ਤੁਹਾਨੂੰ ਗਾਂਹ ਜਾ ਕੇ ਪਤਾ ਲੱਗੂਗਾ ਵੀ ਨਵ ਇੱਥੇ ਆਉਂਦੀ ਆ ਕਿ ਨਹੀਂ ਆਉਂਦੀ। ਕਰੀ ਜਾਓ ਸਲਾਹਾਂ ਜਿੰਨੀਆਂ ਮਰਜ਼ੀ। ਨਵ ਪੁੱਤ, ਸੂਟਕੇਸ ਲੈ ਲੈਣਾ ਸੀ ਆਪਣਾ।
ਹਾਂਜੀ। ਹਾਏ ਹਾਏ ਮੰਮੀ, ਤੁਸੀਂ ਤਾਂ ਐਂ ਕਹਿੰਦੇ ਜਿੱਦਾਂ ਮੈਂ ਪੱਕੀ ਚੱਲੀ ਹੁੰਨੀ ਆ। ਕੋਈ ਨਹੀਂ, ਮੈਂ ਫੇਰ ਆਏ ਜਾਣਾ, ਫੇਰ ਲੈ ਜਾਂਗੀ ਕੱਪੜੇ, ਜਾਂ ਪਿੰਦਰ ਤੋਂ ਮੰਗਵਾ ਲਾਂਗੀ।
ਲੈ ਦੱਸ, ਕੀ ਪਤਾ ਪਿੰਦਰ ਦਾ ਆਉਣਾ ਕਿ ਨਹੀਂ ਆਉਣਾ, ਫੋਨ ਤੇ ਤੇ ਮੈਨੂੰ ਟੱਕੇ ਦਾ ਜਵਾਬ ਦਿੱਤਾ ਸੀ ਇਹਨੇ।
ਆਉਣਗੇ ਮੰਮੀ, ਆਉਣਾ ਕਿਹੜੀ ਗੱਲੋਂ ਨਹੀਂ।
ਕੀ ਪਤਾ ਉਹਦੇ ਮੂਡ ਦਾ। ਤੇ ਨਾਲੇ ਨਾ ਮੇਰੀ ਗੱਲ ਸੁਣ ਧਿਆਨ ਦੇ ਨਾਲ, ਜਿਹੜਾ ਸੋਨਾ ਤੈਨੂੰ ਇਧਰੋਂ ਪਿਆ ਵਾ ਨਾ ਸਾਰਾ, ਚੂੜੀਆਂ ਚਾੜੀਆਂ ਸੈੱਟ ਜੋ ਕੁਛ ਹੈਗਾ ਵਾ, ਸਾਰਾ ਕੁਝ ਲੈ ਲਾ ਨਾਲ।
ਹਾਂਜੀ। ਨਹੀਂ ਨਹੀਂ ਮੰਮੀ, ਮੈਂ ਨਹੀਂ ਸੋਨਾ ਖੜਨਾ ਹੈਗਾ, ਐਵੇਂ ਕਿਤੇ ਉੱਥੇ ਗਵਾਚ ਗਵੂਚ ਗਿਆ ਤੇ ਮੁੜ ਕੇ ਕਿੱਥੋਂ ਭਰਨਾ ਜੇ ਇੰਨਾ ਮਹਿੰਗਾ ਸੋਨਾ ਵਾ।
ਤੇਰਾ ਦਿਮਾਗ ਖਰਾਬ ਹੋਇਆ ਵਾ? ਮਹਿੰਗਾ ਸੋਨਾ ਤੇ ਪਾਉਣਾ ਨਹੀਂ, ਉਹ ਜਲੂਸ ਕੱਢਣਾ ਈ ਰਿਸ਼ਤੇਦਾਰਾਂ ਦੇ ਵਿੱਚ।
ਤੇ ਮੰਮੀ ਆਰਟੀਫਿਸ਼ੀਅਲ ਚੀਜ਼ਾਂ ਬੜੀਆਂ ਸੋਹਣੀਆਂ ਸੋਹਣੀਆਂ ਮਿਲ ਜਾਂਦੀਆਂ ਨੇ, ਨਾਲੇ ਮੇਰੇ ਤੋਂ ਹੈਗੀਆਂ ਵੀ, ਮੈਂ ਉਹੀ ਪਾ ਕੇ ਤੇ ਸਾਰ ਲਾਂਗੀ, ਸਾਰਿਆਂ ਨੇ ਉਹੀ ਪਾਇਆ ਹੋਣਾ ਵਿਆਹ 'ਚ।
ਝੂਠਾ ਕੁਛ ਨਹੀਂ ਪਾਉਣਾ, ਸਭ ਕੁਛ ਸੱਚਾ ਹੀ ਪਾਉਣਾ ਵਾ।
ਆਹੋ, ਤੁਹਾਡਾ ਇਰਾਦਾ ਮੁੜ ਕੇ ਚੋਰ ਆਣਗੇ ਤੇ ਲੁੱਟ ਕੇ ਤੇ ਇਹਨਾਂ ਨੂੰ ਗਾਂਹ ਜਾਣ।
ਐਵੇਂ ਚੋਰ ਲੁੱਟ ਕੇ ਲੈ ਜਾਣਗੇ ਤੇ ਆਪਾਂ ਕਿੱਥੇ ਜਾਣਾ? ਆਪਾਂ ਤੇਰੇ ਨਾਲ ਹੀ ਹੋਣਾ ਵਾ। ਤੂੰ ਨਾ ਨੱਕ ਨਾ ਵਢਾ ਦੀ ਮੇਰੀ ਉੱਥੇ ਪੇਕਿਆਂ ਦੇ ਵਿੱਚ। ਚੁੱਪ ਕਰਕੇ ਨਾ ਸਾਰਾ ਸੋਨਾ ਲੈ ਆਪਣੀ ਸੱਸ ਕੋ, ਤੇ ਜਿਹੜਾ ਉਧਰੋਂ ਪਿਆ ਵਾ ਨਾ ਉਹ ਵੀ ਲੱਲਾ। ਕੋਈ ਗੱਲ ਨਹੀਂ, ਮੁੜ ਕੇ ਆ ਹੀ ਜਾਣਾ ਸੋਨਾ ਵਾਪਸ, ਖਾਤ ਨਹੀਂ ਜਾਣਾ।
ਲੈ ਲੈਣੀ ਮੰਮੀ।
ਆਹੋ ਲੱਲਾ, ਸਮਝਿਆ ਕਰ ਗੱਲ ਨੂੰ, ਵਿਆਹ ਸ਼ਾਦੀ ਵਿੱਚ ਸੋਨਾ ਪਾਈਦਾ ਹੁੰਦਾ ਵਾ।
ਚਲੋ ਠੀਕ।
ਇਹਨੂੰ ਕੀ ਪਤਾ ਭੋਲੀ ਨੂੰ ਵੀ ਮਾਂ ਇਹਦੀ ਕਿਹੜੀ ਤਿਆਰੀ ਕਰਨ ਡਈ ਆ। ਇਹਦਾ ਤੇ ਇਰਾਦਾ ਹੋਣਾ ਵੀ ਵਾਪਸ ਇੱਥੇ ਆਉਣਾ ਮੈਂ। ਇਹਨੂੰ ਇਹ ਨਹੀਂ ਪਤਾ ਵੀ ਮੁੜ ਕੇ ਇੱਥੇ ਆਉਣਾ ਹੀ ਨਹੀਂਗਾ। ਚੱਲ ਜਾਂਦੇ ਚੋਰ ਦੀ ਲੰਗੋਟੀ ਸਹੀ, ਹੁਣ ਸੋਨਾ ਤਾਂ ਸਾਰਾ ਖੜੂਗੀ ਨਾ ਉੱਥੇ। ਚੱਲ ਉਹੋ ਹੀ ਸਾਡੇ ਕੰਮ ਆਊਗਾ ਕਿਤੇ, ਉਹਨੂੰ ਕਿਤੇ ਵੇਚ ਵਾਚ ਕੇ ਮੁੰਡੇ ਦਾ ਕੁਝ ਕਰਾਂਗੇ।